ਮੁੜ ਦੁਨੀਆ ਤੇ ਜਦ ਵੀ ਆਉਣਾ, ਤੇਰਾ ਪੋਤਾ ਹੋਣਾ ਚਾਹੁਣਾ। ਅਸੀਸ ਤੇਰੀ ਦੀ ਰੀਸ ਨਹੀਂ ਦਾਦੀ, ਤੇਰੀਆਂ ਲੱਤਾਂ ਘੁੱਟ ਕੇ ਸੌਣਾ ਚਾਹੁਣਾ। ਤੇਰੀ ਖੁੰਡੀ ਤੋਂ ਡਰਦੇ ਨੇ ਇੱਕ ਦੇ ਵਾਢੋਂ ਸਾਰੇ, ਤੇਰੀ ਪੈਨਸ਼ਨ ਵਾਲੇ ਪੰਜ ਨੇ ਅੱਜ ਵੀ ਲੱਖ ਤੋਂ ਪਿਆਰੇ। ਜਵਾਨੀ ਤੇਰੇ ਨਾਮ ਕਰਾ ਕੇ ਬਚਪਨ ਪਾਉਣਾ ਚਾਹੁਣਾ। ਅਸੀਸ ਤੇਰੀ ਦੀ ਰੀਸ ਨਹੀਂ ਦਾਦੀ, ਤੇਰੀਆਂ ਲੱਤਾਂ ਘੁੱਟ ਕੇ ਸੌਣਾ ਚਾਹੁਣਾ। ਰੇਡੀਓ ਤੇ ਗੁਰਬਾਣੀ ਚੱਲਣੀ ਫਿਰ ਅੱਖ ਸੀ ਖੋਲ੍ਹਦੀ, ਲੱਕੜ ਦੀ ਪੇਟੀ ਵਿੱਚ ਸਾਂਭੀ ਭਾਜੀ ਨਹੀਂਓ ਭੁੱਲਦੀ। ਤੇਰੇ ਮਾਰੇ ਇੱਕੋ ਬੋਲ ਤੇ ਭੱਜ ਕੇ ਆਉਣਾ ਚਾਹੁਣਾ। ਅਸੀਸ ਤੇਰੀ ਦੀ ਰੀਸ ਨਹੀਂ ਦਾਦੀ, ਤੇਰੀਆਂ ਲੱਤਾਂ ਘੁੱਟ ਕੇ ਸੌਣਾ ਚਾਹੁਣਾ। ਜਦ ਵੀ ਮੁੜ ਕੇ ਪਿੰਡ ਮੈਂ ਆਉਣਾ, ਨਾਲ ਤੇਰੇ ਮੈਂ ਮੰਜਾ ਡਾਹੁਣਾ, ਮੱਛਰਦਾਨੀ ਪੱਖਾ ਲਾਉਣਾ, ਉਹੀ ਚੈਨ ਸਕੂਨ ਨਾਲ ਫਿਰ ਤੋਂ ਬੇਫਿਕਰਾ ਹੋਣਾ ਚਾਹੁਣਾ। ਅਸੀਸ ਤੇਰੀ ਦੀ ਰੀਸ ਨਹੀਂ ਦਾਦੀ, ਤੇਰੀਆਂ ਲੱਤਾਂ ਘੁੱਟ ਕੇ ਸੌਣਾ ਚਾਹੁਣਾ। ਤੇਰਾ ਪੋਤਾ ਹੋਰ ਵੀ ਮਿਹਨਤ ਟੱਬਰ ਲਈ ਐ ਕਰਦਾ, ਪਤਾ ਨਹੀਂ ਕਾਹਤੋਂ ਲੱਗਦਾ ਏ ਹੁਣ ਰਿਸ਼ਤੇ ਜਾਨਾਂ ਹਰਦਾ। ਰੋਟੀ ਮੈਂ ਨਹੀਂ ਰੋਟੀ ਮੈਨੂੰ ਖਾਂਦੀ, ਤੇਰੇ ਲਈ ਕਿਰਤ ਕਮਾਈ ਚੋਂ ਮੈਂ ਸੂਟ ਲਿਆਉਣਾ ਚਾਹੁਣਾ। ਅਸੀਸ ਤੇਰੀ ਦੀ ਰੀਸ ਨਹੀਂ ਦਾਦੀ, ਤੇਰੀਆਂ ਲੱਤਾਂ ਘੁੱਟ ਕੇ ਸੌਣਾ ਚਾਹੁਣਾ, ਤੇਰੀਆਂ ਲੱਤਾਂ ਘੁੱਟ ਕੇ ਸੌਣਾ ਚਾਹੁਣਾ।